ਬੱਟ ਨੂੰ ਬੰਬ ਵਾਲੀ ਜੈਕਟ ਦਿੱਤੀ اوہناں نے ਤੇ اوہدی شہروں ਫਿਟਿੰਗ ਕਰਾਉਣ ਡਿਆ اوہدی۔ ਇਹਨਾਂ ਦੇ ਘਰ ਗਿਆ ਮੈਂ, ਇਹਨਾਂ ਦੇ ਬੈਠਕ ਦਾ ਬੂਹਾ ਖੋਲ੍ਹਿਆ ਤੇ ਅੱਗੇ ਗਿਆ, ਅੱਗੇ ਮੈਂ ਫਰਿੱਜ ਦਾ ਬੂਹਾ ਖੋਲ੍ਹਿਆ ਤੇ ਅੱਗੇ ਪੈਲੀਆਂ ਸ਼ੁਰੂ ਹੋ ਗਈ।
او بیٹے، او مارا۔
ਬੱਟ ਨੇ ਭਾਈ ਆਪਣੇ ਦਾਦੇ ਨੂੰ ਚੌਕ 'ਚ ਲੰਮੇ ਪਾਇਆ। ਮੈਂ ਕਿਹਾ, "ਇਹ ਕੀ?" ਕਹਿੰਦਾ, "ਦਾਦਾਗਿਰੀ।" KFC ਤੇ ਇਹਨੇ ਫੋਨ ਕੀਤਾ ਉਹਨਾਂ ਨੂੰ, ਕਹਿੰਦਾ, "ਚਿਕਨ ਹੈ?" ਉਹ ਕਹਿੰਦੇ, "ਹੈ।" ਕਹਿੰਦਾ, "ਗੱਲ ਕਰਾਓ ਮੇਰੀ।"
ਅੱਛਾ, ਇਹੋ ਜਿਹੇ ਬੰਦੇ ਤਾਂ ਨਾ।
ਇਹਨੇ ਕੁੱਤਾ ਰੱਖ ਲਿਆ, ਕੁੱਤਾ ਇਹਨੂੰ ਕਹਿਣ ਡਿਆ, "ਉਸਤਾਦ ਜੀ, ਕੁਛ ਖਵਾ ਈ ਦੋ।" ਜੱਟ ਨੇ ਭਾਈ ਸ਼ੇਰ ਲੈ ਆਂਦਾ, ਉਹਨੂੰ ਇੰਨਾ ਭੁੱਖਾ ਰੱਖਿਆ, ਇੰਨਾ ਰੱਖਿਆ, ਉਹ 13 ਕੁ ਦਿਨਾਂ ਬਾਅਦ ਕੁੱਤਾ ਲੱਗਣ ਡਿਆ ਸ਼ੇਰ। ਉਹਨੂੰ ਕੇਲੇ ਖਵਾਉਣ ਡਿਆ ਸ਼ੇਰ ਨੂੰ। ਆ ਭਾਈ ਏਡਾ ਪਾਗਲ ਆ, ਵਾਜਿਆਂ ਵਾਲਿਆਂ ਕੋਲ ਚਲਾਨ ਕਰਾ ਲਿਆ ਆ। ਆ ਭਾਈ ਰਕਸ਼ਾ ਚਲਾਂਦੇ ਸੀ ਤੇ ਖਾਬ 'ਚ ਕਿਤੇ ਆਪਣੇ ਅੱਬੂ ਨਾਲ ਸੁੱਤੇ, ਖਾਬ ਆਇਆ ਰਕਸ਼ਾ ਚਲਾ ਰਹੇ ਆ ਤੇ ਕਿੱਕ ਮਾਰਨ ਲੱਗਿਆ ਉਹਦੀ ਬਾਂਹ ਤੋੜ ਦਿੱਤੀ।
ਕਰ ਬੱਟ ਨੂੰ ਕਰ।
ਬੱਟ ਭਾਈ ਧੁੰਦ 'ਚ ਖਲੋ ਕੇ ਰੋਣ ਡਿਆ। ਮੈਂ ਕਿਹਾ, "ਬੱਟ, ਕੀ ਹੋਇਆ?" ਕਹਿੰਦਾ, "ਯਾਰ, ਕੋਈ ਚੰਡਾ ਮਾਰ ਗਿਆ ਮੈਨੂੰ।"
ਬਾਅਦ ਹੀ ਗੱਲ ਭੁੱਲ ਜਾਂਦਾ ਸੀ। ਹਾਂ। ਇਹਦੇ ਅੱਬੂ ਲੰਮੇ ਪਏ ਹੋਏ ਕਮਰੇ 'ਚ ਤੇ ਅਮੀ ਨੂੰ ਕਹਿੰਦਾ ਜਾ ਕੇ, "ਅੰਮੀ, ਉਹ ਭਾਈ ਕੌਣ ਆ?"
ਕਾਲੂ ਨੇ ਵੀ ਉਸਤਾਦ ਜੀ ਘੁੰਡ ਚੁੱਕਿਆ ਤੇ ਆਪਣੇ ਵਿਹੜੇ 'ਚ ਜਾ ਕੇ ਗਈ, ਉਹ ਕਿਹਨਾਂ ਦੀ ਬੁੱਢੀ ਲੁਕੀ। ਇੰਨਾ ਭੁੱਲ ਜਾਂਦਾ ਉਸਤਾਦ ਜੀ, ਇੱਕ ਬੰਦੇ ਦਾ ਨੰਬਰ ਮਿਲਾ ਕੇ ਮੋਬਾਈਲ ਜੇਬੀ 'ਚ ਪਾ, ਸਾਰਾ ਪੈਕੇਜ ਓਦਾਂ ਹੀ ਮੁੱਕ। ਇੱਕ ਭਰਾ ਕੁੱਬਾ ਵਾ, ਦੂਰੋਂ ਏਦਾਂ ਲੱਗਦਾ ਦੋ ਲੱਤਾਂ ਵਾਲੀ ਬੱਕਰੀ ਜਾਣ ਡਈ।
ਪੁਲਿਸ ਫੜ ਕੇ ਲੈ ਗਈ, ਕਹਿੰਦਾ, "ਵੇਖੀਂ ਤੇਰਾ ਵੀਰਾ ਐਂ ਹੀ ਆਏਗਾ, ਆਪ ਛੱਡ ਕੇ ਜਾਊਗੇ।" ਤੇ ਮੈਂ 2-3 ਮਹੀਨੇ ਇਹਨੂੰ ਵੇਖਿਆ ਹੀ ਨਹੀਂ। ਮੈਂ ਕਿਹਾ, "ਤੂੰ ਤੇ ਆਇਆ ਹੀ ਨਹੀਂ ਨਜ਼ਰ।" ਕਹਿੰਦਾ, "ਮੈਨੂੰ ਕਿਤੇ ਹੋਰ ਛੱਡ ਗਏ।"
ਇਹਨਾਂ ਘਰ ਪਰੌਹਣੇ ਆਏ ਤੇ ਬਾਅਦ ਚੋਂ ਚਾਰ ਬੰਦੇ ਉਹਨਾਂ ਨੂੰ ਲੈਣ ਆਏ।
ਤੇ ਆ ਜਾਓ ਜੀ ਭਾਈ, ਪਰੌਹਣੇ ਪੈ ਗਏ। ਮੈਂ ਕਿਹਾ, "ਤੁਹਾਡੇ ਘਰ ਪਰੌਹਣੇ ਪੈ ਗਏ।" ਕਹਿੰਦਾ, "ਯਾਰ, ਜਿੰਨਾ ਸਾਡੇ ਘਰ ਇਹ ਪੈਂਦੇ, ਇਹਨਾਂ ਨੂੰ ਕਿਰਾਏ ਤੇ ਨਾ ਦੇ ਦਈਏ।"
ਐਡੀ ਯਾਦਦਾਸ਼ਤ ਕਮਜ਼ੋਰ ਏ, ਸੱਸ ਨੂੰ ਹੀ ਪੁੱਛੀ ਜਾਣ ਡਿਆ, "ਤੁਹਾਡਾ ਵਿਆਹ ਹੋਇਆ?"
ਘਰ ਵੀ ਭਾਈ ਪਰੌਹਣੇ ਆ ਗਏ ਤੇ ਤਾਲਾ ਲਾ ਕੇ ਤੇ ਚੌਂਕਾਂ 'ਚ ਫਿਰਨ ਡਏ। ਇਹ ਵੀ ਭਾਈ ਮਿੱਠਾ ਵੀ ਇੰਨੀ ਦੇਰ ਬਾਅਦ ਨਹਾਤਾ, ਪਾਣੀ ਆਪਣੇ ਪਿੰਡੇ ਤੇ ਪਾਉਂਦਾ ਸੀ ਤੇ ਜਿੱਦਾਂ ਇੱਟਾਂ ਨਹੀਂ ਪੀ ਜਾਂਦੀਆਂ, ਓਦਾਂ। ਫਰੀਦ ਘਰ ਵੀ ਮੁਰਸ਼ਿਦ ਆਏ ਤੇ ਉਹਨਾਂ ਨੂੰ ਕਹੀ ਜਾਂਦੇ, "20-20 ਪਾ ਕੇ ਕੋਕ ਹੋਈਏ।" ਇਹਨੂੰ ਵੀ ਇੱਕ ਬੰਦਾ ਕਹਿੰਦਾ, "ਲੱਖ ਲਾਨਤ ਈ ਤੇਰੇ ਤੇ।" ਉਹਨੂੰ ਕਹਿੰਦਾ, "50-50 ਹਜ਼ਾਰ ਵਾਲੀ ਕਰ ਦੇ, ਅਸੀਂ ਦੋ ਭਰਾ।"